ਇੱਕ ਜਿਹੜਾ ਮੈਂ ਤੁਹਾਨੂੰ ਇੱਕ ਗੱਲ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਦੱਸ ਦਿੰਦਾ, ਇੱਕ ਸਾਧੂ ਆ ਉਹ ਭੁੱਚਰ ਭੁੱਚਰ, ਪਤਾ ਨਹੀਂ ਮੇਰਾ ਨਾਂ ਹੀ ਨਹੀਂ ਸੁਣਿਆ ਕੰਜਰ ਜਿਹਦਾ ਲੈਣਾ ਚਾਹੁੰਦਾ ਹੈਗਾ, ਭੁੱਚਰ ਭਾਚਰ ਜੋ ਵੀ ਹੈਗਾ ਹੈਗਾ। ਤੇ ਮੈਂ ਉਹਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਤੂੰ ਕਹਿ ਰਿਹਾ ਹੈਗਾ ਵੀ ਚੌਥੇ ਪੌੜੇ ਵਾਲੇ, ਚੌਥੇ ਪੌੜੇ ਵਾਲੇ ਹੈ ਕੌਣ ਹੈ? ਉਹਨੂੰ ਮੈਂ ਪੁੱਛਣਾ ਚਾਹੁੰਦਾ, ਇਹਦਾ ਸਾਨੂੰ ਜਵਾਬ ਚਾਹੀਦਾ, ਨਹੀਂ ਤਾਂ ਤੇਰੇ ਉਹ ਹਾਲ ਕਰਾਂਗੇ ਜਿਹੜਾ ਤੂੰ ਯਾਦ ਕਰੇਗਾ। ਤੇ ਜਿਵੇਂ ਰਾਜਾ ਕਿਹਾ ਵੀ ਤੈਨੂੰ ਨੱਥ ਪਾ ਕੇ ਬੰਨ੍ਹ ਕੇ ਲਿਆਵਾਂਗੇ ਨਾ, ਤੇ ਸੰਗਲ ਪਾ ਕੇ ਬੰਨ੍ਹ ਕੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਸਾਨੂੰ ਇਹਦਾ ਜਵਾਬ ਚਾਹੀਦਾ ਚੌਥੇ ਪੌੜੇ ਵਾਲੇ ਦਾ ਵੀ ਚੌਥੇ ਪੌੜੇ ਵਾਲੇ ਕੌਣ ਹੈ। ਪਰ ਚੌਥਾ ਪੌੜੇ ਦੀ ਜਿਹੜਾ ਤੂੰ ਕਹਿ ਰਿਹਾ ਨਾ ਤੇ ਚੌਥੇ ਪੌੜੇ ਦੀਆਂ ਚਾਰ ਬਾਹੀਆਂ, ਮੰਜਾ ਵੀ ਹੁੰਦਾ, ਚਾਰ ਬਾਹੀਆਂ ਉਹਦੀਆਂ ਹੁੰਦੀਆਂ, ਚਾਰ ਪਾਵੇ ਹੁੰਦੇ ਆ, ਉਹ ਤੇਰਾ ਤਾਂ ਇੱਕ ਪਾਵਾ ਵੀ ਹੈ ਨਹੀਂਗਾ। ਤੂੰ ਸਟੈਂਡ ਲੈ ਰਿਹਾ, ਕਿਹੜੇ ਚੌਥੇ ਪੌੜੇ ਦੀਆਂ ਗੱਲਾਂ ਕਰਦਾ ਪਿਆ ਹੈਗਾ? ਤੇ ਸ਼ਰਮ ਕਰ ਲੈ, ਘੋੜਾ ਡੁੱਬ ਕੇ ਮਰ ਜਾ। ਤੂੰ ਕਿਹੜੇ ਸੰਗਤਾਂ ਨੂੰ ਕਹਿ, ਉਧਰ ਦੀਆਂ ਸੰਗਤਾਂ ਸੁਣਨ ਵਾਲੀਆਂ ਨੇ, ਕਹਿੰਦੀਆਂ ਨੇ ਜੀ ਰਾਤ ਨੂੰ ਮੇਰੇ ਸੁਪਨੇ ਦੇ ਵਿੱਚ ਵਿਆਹ ਹੋ ਗਿਆ। ਮਾਮਾ ਕਿੰਨੇ ਕੁ ਵਿਆਹ ਕਰਾਉਣੇ ਤੂੰ? ਕਬਰਾਂ ਤੇਰੀਆਂ, ਕਬਰਾਂ 'ਚ ਤੇਰੀਆਂ ਲੱਤਾਂ ਨੇ। ਤੂੰ ਕਰਦਾ ਬੰਦਾ ਵਿਆਹ ਕਰਵਾਉਣ ਨੂੰ, ਫਿਰ ਕਹਿੰਦਾ ਚਮਕੀਲੇ ਦੇ ਗਾਣੇ ਗਾਉਣਾ, ਤੇ ਫਿਰ ਭਜਨ ਗਾਉਣੇ ਛੱਡ ਦੇ, ਚਮਕੀਲੇ ਦੇ ਗਾਣੇ ਗਾਉਣ ਲੱਗ ਗਿਆ। ਸੰਗਤਾਂ ਨੂੰ ਨਿਹਾਲ
ਸਿੰਘ ਜੀ, ਇਹ ਗੱਲ ਸਪਸ਼ਟ ਸਾਨੂੰ ਹੁਣ ਕਰ ਦਿਓ, ਜਾਂ ਤਾਂ ਇਹਨਾਂ ਡੇਰਾ ਵਾਧੂ ਪਖੰਡੀਆਂ ਨੂੰ ਇਹਨਾਂ ਦਾ ਬਾਈਕਾਟ ਕਰ ਦਿਓ, ਤੇ ਜਾਂ ਫਿਰ ਸਾਹਿਬ ਜੀ ਜੇ ਏਦਾਂ ਹੀ ਸਾਡੇ ਨਾਲ ਪਿੰਡਾਂ 'ਚ ਮੜੀਆਂ ਵੱਖ ਕਰਨੀਆਂ, ਸਾਡੇ ਭਾਂਡੇ ਵੱਖ ਕਰਨੇ। ਅਕਾਲ ਤਖਤ ਸਾਹਿਬ ਦੇ ਉੱਪਰ ਸਾਡੇ ਪੁਰਖਾਂ ਦੀਆਂ ਪਹਿਲਾਂ ਵੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਪ੍ਰਵਾਨ ਨਹੀਂ ਸੀ ਹੁੰਦੀਆਂ, ਤੇ ਨਨਕਾਣਾ ਸਾਹਿਬ ਤੋਂ ਪਹਿਲਾਂ ਸਾਡੇ ਸਮਾਜ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਯੁਰਤ ਦੇ ਨਾਲ ਦੇਗਾਂ ਵੀ ਪ੍ਰਵਾਨ ਕਰਾਈਆਂ ਵਾ। ਜਿੱਦਾਂ ਉਹਨਾਂ ਨੇ ਦੇਗਾਂ ਪ੍ਰਵਾਨ ਕਰਾਈਆਂ ਵਾ, ਫਿਰ ਅਸੀਂ ਵੀ ਅਕਾਲ ਤਖਤ ਦਾ ਜਥੇਦਾਰ ਭਾਵੇਂ ਜਿਹਦੀ ਮਰਜ਼ੀ ਸ਼ਹਿ ਤੇ ਬੈਠਾ ਹੋਵੇ, ਆਪਾਂ ਉਹ ਵੀ ਆਜ਼ਾਦ ਕਰਾ ਲਾਂਗੇ। ਤੇ ਇਹ ਜਿਹੜੇ ਡੇਰੇ ਪਖੰਡੀ ਸਾਹਿਬ ਤੇ ਸਾਡੀਆਂ ਪੰਗਤਾਂ ਦੋ ਕਰਦੇ, ਆਪਾਂ ਉਹ ਵੀ ਆਜ਼ਾਦ ਕਰਾ ਲਾਂਗੇ। ਸਿਰਫ ਤੇ ਸਿਰਫ ਫੈਸਲਾ ਤੁਹਾਨੂੰ ਤੁਹਾਡੇ ਤੇ ਰੱਖਿਆ ਕਿ ਤੁਸੀਂ ਉਹਨਾਂ ਦਾ ਬਾਈਕਾਟ ਕਰਦੇ ਹੋ ਜਾਂ ਸਾਡੇ ਸਮਾਜ ਦਾ ਬਾਈਕਾਟ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਫਿਰ ਉਹਨਾਂ ਨੂੰ ਕੌਮ ਨੇ ਸਿਰ ਤੇ ਬਹਾ ਕੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ। ਉਸੇ ਤਰ੍ਹਾਂ ਜਿਹੜਾ ਇਹਦੇ ਪਖੰਡੀ ਜਥੇਦਾਰ ਜਿਹੜੇ ਜਿਨ੍ਹਾਂ ਨੇ ਅੱਜ ਉੱਥੇ ਕੁਰਸੀ ਡਾਹ ਕੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੈਠਾ, ਅਸੀਂ ਉਹਦਾ ਵੀ ਬੜਾ ਤਕੜਾ ਵਿਰੋਧ ਕੀਤਾ। ਅਕਾਲ ਤਖਤ ਸਾਹਿਬ ਤੇ ਲਿਖਤੀ ਮੰਗ ਪੱਤਰ ਅਸੀਂ ਭੇਜ ਚੁੱਕੇ ਉਸ ਚੀਜ਼ ਦਾ। ਤੇ ਉਹਦੇ ਤੋਂ ਬਾਅਦ ਉਹਨਾਂ ਨੇ ਨਵਾਂ ਵਿਵਾਦ ਛੇੜਿਆ ਜਿਹੜਾ ਕਿ ਦਰਬਾਰ ਸਾਹਿਬ ਦੇ ਵਿੱਚ ਵੀ ਚੌਥਾ ਪੋੜਾ ਸੀ। ਉਹ ਕੋ ਡੇਰੇ 'ਚ ਜਾਤ ਪਾਤ ਬਹੁਤ ਹੁੰਦੀ ਸੀ। ਉੱਥੇ ਲੰਗਰ ਦੇ ਭਾਂਡਿਆਂ ਤੇ ਵੀ ਲਿਖ ਕੇ ਲਾਇਆ ਹੋਇਆ ਸੀ ਵੀ ਇਹ ਐਸੀ ਭਾਈਚਾਰੇ ਦੇ ਭਾਂਡੇ ਚਾਰੇ ਆ, ਜ਼ਿਮੀਂਦਾਰਾਂ ਦੇ ਆ, ਫਲਾਣਿਆਂ ਦੇ। ਆਪ ਉਹ ਮੰਨੇ ਵੀ ਵੀ ਅੱਠ ਸਾਲ ਪਹਿਲੋਂ ਸਾਡੇ 'ਚ ਹੁੰਦਾ ਸੀ। ਕਿ ਉਹਨਾਂ ਸੰਤਾਂ ਨੇ ਕਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਨਹੀਂ ਪੜ੍ਹਿਆ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਨਹੀਂ ਵਿਚਾਰਿਆ? ਜੇ ਉਹ ਬਵੰਜਾ ਸਕੂਲ ਬਣਾ ਸਕਦੇ ਆ, ਉਹਨਾਂ ਸਕੂਲਾਂ 'ਚ ਕੀ ਪੜ੍ਹਾਉਂਦੇ ਆ? ਮਨੂ ਸਮ੍ਰਿਤੀ। ਤੇ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਾਣੀ ਪੜ੍ਹਾਉਂਦੇ ਆ, ਸੋਲਾਂ ਸਾਲ ਤੋਂ ਸਕੂਲ ਚੱਲਦੇ ਆ, ਤੇ ਫਿਰ ਉੱਥੇ ਦੋ ਬਾਟੇ ਕਿੱਥੋਂ ਆ ਗਏ ਸੀ? ਜਾਤ ਪਾਤ ਕਿੱਥੋਂ ਆ ਗਈ ਸੀ? ਕੁਰਸੀ ਦੀ ਬਰਾਬਰਤਾ ਕਿੱਥੋਂ ਆ ਗਈ? ਇਸ ਕਰਕੇ ਜਿੱਥੇ ਉਹਨਾਂ ਨੇ ਇੱਕ ਹੋਰ ਆਪਣੇ ਤੋਂ ਮਿੱਟੀ ਝਾੜਦਿਆਂ ਕਹਿ ਦਿੱਤਾ ਵੀ ਦੋ ਬਾਟੇ ਹਰਿਮੰਦਰ ਸਾਹਿਬ 'ਚ ਸੀ, ਚੌਥਾ ਪੋੜਾ। ਅਸੀਂ ਇਹੀ ਜਵਾਬ ਮੰਗਦੇ ਆ ਸਿੰਘ ਸਾਹਿਬ ਤੋਂ ਵੀ ਦੋ ਚੌਥਾ ਪੋੜਾ ਕਿੱਥੇ ਹੈ ਹਰਿਮੰਦਰ ਸਾਹਿਬ ਦੇ ਵਿੱਚ?
ਉਹ ਮੁੰਡੇ ਦੀ ਸੇਵਾ ਲਾਓ ਦੁੱਧ ਦੀ ਪੁੱਤ ਬਾਬਾ ਜੀ ਹੋਣਾ ਵਾਸਤੇ ਗਲਾਸਾਂ 'ਚ ਦੁੱਧ ਦਾ ਅਰੇਂਜਮੈਂਟ ਕਰ।
ਸ੍ਰੀ ਮੁਖਵਾਕ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ ਬਹਿ ਬਹਿ ਜਾਓ, ਮੂਹਰੇ ਨਾ ਆਵੋ ਸ਼ਾਸਤਰਾਂ ਦੇ, ਉਹ ਸੱਟ ਵੱਜਣੀ ਆ। ਬਾਬੇ ਆਵੇ ਚੱਲਣ ਦੀ ਲਾਈਫ ਹੀ ਚੱਲਣ ਦੀ, ਟੈਨਸ਼ਨ ਨਾ ਲੈ। ਆ ਸਾਡੇ ਬਾਬਾ ਜੀ ਆ।
ਸ੍ਰੀ ਮੁਖਵਾਕ ਭਨਿਓ ਗਰੀਬ ਨਵਾਜ਼, ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਮੈਂ ਧਰਮ ਚਲੇ ਹੈ, ਧਰਮ ਬਿਨਾ ਸਭ ਰਲੇ ਮਲੇ ਹੈ।
ਮੂਹਰੇ ਨਾ ਹੋ ਯਾਰ, ਇੱਧਰ ਹੋ, ਤੈਨੂੰ ਪਤਾ ਸ਼ਾਸਤਰਾਂ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਡਿੱਠੇ ਤਖਤ ਅਕਾਲ ਵੱਲ ਕਰ ਖੜੀਆਂ ਬਾਬਾ, ਉਹ ਕਹਿੰਦੇ ਸ਼ੇਰ ਪਾਤਸ਼ਾਹ ਮੈਂ ਸੋ ਤੇਰੀ ਖਾਵਾ, ਉਹ ਜਿੰਨੇ ਢਾਇਆ ਤੇਰੇ ਤਖਤ ਨੂੰ ਮੈਂ ਦਿਆ ਸਜਾਵਾ, ਉਹ ਮਾਸ ਉਹਨਾਂ ਨੋਚ ਕੇ ਮੈਂ ਕੁੱਤੇ ਨੂੰ ਪਾਵਾਂ, ਮੈਂ ਧੜ ਧੜ ਮਾਰਾਂ ਗੋਲੀਆਂ ਜੰਪੁਰੀ ਮਚਾਵਾਂ, ਬਲ ਬਖਸ਼ੀ ਸ਼ੇਰ ਪਾਤਸ਼ਾਹ ਬਾਜੀ ਮੋੜ ਜਾਵਾਂ, ਜੇ ਕਰੇਗਾ ਜਾਂ ਫਤਿਹ ਪਵ ਨਿਹਾਲੇ ਜਾਂ ਮਾਤਾ ਸਾਹਿਬ ਦੇ ਵਜਨ ਮਿੱਤਰ ਜਨਮ ਨੂੰ ਭਾਵੇ। ਸਤਿ ਸ੍ਰੀ ਅਕਾਲ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਣੇ ਵੀ ਜਾਵੇ ਗੁਰੂ ਗੋਬਿੰਦ ਸਿੰਘ ਸਾਹਿਬ ਮਾਂਜਾ ਸਾਹਿਬ ਤੇ ਉਹਨਾਂ ਦੀ ਸੰਗਤ ਨੂੰ ਪਾਇਓ। ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਵਤੀ ਜੀ ਸਹਾਇ। ਸਤਿ ਸ੍ਰੀ ਭਗਵਤੀ ਜੀ ਕਾ ਪਾਤਸ਼ਾਹੀ ਦਸਵੀਂ ਭੁਜੰਗ ਪ੍ਰਵਾਸ ਛੰਦ।
ਉਹ ਆ ਯੋਧਿਆ, ਖਿੱਚ ਕੇ ਖਿੱਚ ਕੇ, ਉਹ ਆ ਗਈ ਓਏ ਕਾ ਢਾਲ।
ਨਮੋ ਸ੍ਰੀ ਭਗਵਤੀ ਵਡਾਲੀ ਸਰਬ ਹੀ ਕਰੇ ਕੀ ਜੈ ਤੁਮ ਸਭਾ ਕੋ ਸੋਹੀ। ਨਮੋ ਲੋਹ ਸੁਤਰੀ ਅਜੋ
ਚੱਲ ਚੱਲ ਖਿੱਚ ਕੇ, ਉਹ ਆ ਉਹਦੇ ਯੋਰੀ ਕਾ, ਉਹ ਆ ਯੋਧਿਆ। ਸੋ ਇਹ ਜੋ ਖਿਡਾਰੀ ਖੇਡ ਰਹੇ ਨੇ ਖਾਲਸਾ ਜੀ, ਇਹ ਬਾਬਾ ਜੀ ਬਾਬਾ ਰਾਜਾ ਰਾਜ ਸਿੰਘ ਸਾਹਿਬ ਜੀ, ਇਹ ਇੰਟਰਨੈਸ਼ਨਲ ਖਿਡਾਰੀ ਨੇ ਜੀ। ਇਹ ਸੋ ਬਾਹਰ ਤੱਕ ਮੱਲਾਂ ਮਾਰੀਆਂ ਨੇ। ਇਹ ਕੱਲ ਸ੍ਰੀ ਅੰਮ੍ਰਿਤਸਰ ਸਾਹਿਬ ਜੋ ਕਿ ਗੱਤਕਾ ਕੱਪ ਹੋਇਆ ਸੀ, ਇਸ ਟੀਮ ਨੇ ਥਰਡ ਪ੍ਰਾਈਜ਼ ਹਾਸਲ ਕੀਤਾ, ਸੋ ਵਧਾਈ ਦੇ ਪਾਤਰ ਨੇ। ਸੋ ਅੱਜ ਇਹ ਗੁਰਦੁਆਰਾ ਬਾਬਾ ਕਾਲਬੁੰਗਾ ਸਾਹਿਬ ਦੇ ਵਿੱਚ ਜੋ ਕਿ ਹਾਜ਼ਰੀਆਂ ਭਰ ਰਹੀਆਂ ਨੇ। ਆਓ ਜੀ, ਸ਼ਾਬਾਸ਼। ਆਈ ਯੋਧਿਆ, ਖਿੱਚ ਕੇ। ਇਹ ਜੀ ਇਹ ਗੱਤਕਾ ਅਖਾੜਾ ਬਾਬਾ ਸਾਹਿਬ ਸਿੰਘ ਜੀ ਮੇਟੀ ਗੱਤਕਾ ਅਖਾੜਾ ਪਿੰਡ ਮਨਸੂਰਾ, ਸੋ ਜਥੇਦਾਰ ਗੁਰਪ੍ਰੀਤ ਸਿੰਘ ਜੀ ਹੁਣੀ ਸੋ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਗੁਰਪ੍ਰੀਤ ਸਿੰਘ ਪਿੰਡ ਜਮਿੰਡੇ ਤੋਂ, ਲੁਧਿਆਣੇ ਤੋਂ। ਹਾਂ ਸ਼ਾਬਾਸ਼, ਗੱਜ ਕੇ ਜਗਾਰਾ ਜਾਵੇ, ਨਿਹਾਲੋ ਜਾਵੇ, ਫਤਿਹ ਪਾਵੇ। ਸਤਿ ਸ਼੍ਰੀ ਅਕਾਲ। ਜੀਓ ਜੀਓ ਜੀਓ, ਸ਼ਾਬਾਸ਼ ਸ਼ਾਬਾਸ਼।
ਆਈ ਛੋੜਿਆ
ਵਾਹ ਯੋੜਿਆ ਸੱਚੇ।
ਆ ਜਿੰਨੇ ਵੀ ਪਿੱਛੇ ਮੇਰੇ ਵੀਰ ਨੌਜਵਾਨ ਖੜੇ ਆ, ਸੋ ਜੇ ਆਪਾਂ ਬੈਠ ਜਾਈਏ ਨਾ, ਆਪਾਂ ਨੂੰ ਵਧੀਆ ਵਿਖੇ।
ਬਾਕੀ ਸਾਰੇ ਹੁਣ ਦਰਸ਼ਨ ਹੋਣਗੇ। ਹੱਥ ਜੋੜ ਕੇ ਬੇਨਤੀ ਆਈ, ਜਿਹੜੇ ਪਿੱਛੇ ਖੜੇ ਨੇ ਉਹ ਬਹਿ ਜਾਣ, ਬੈਠਣ ਦੀ ਕਿਰਪਾਲਤਾ ਕਰਨ ਕੀ ਪ੍ਰੋ- ਸਾਰੇ ਪ੍ਰੋਪਰ ਬੈਠ ਸਕਣ। ਵਾਹਿਗੁਰੂ ਜੀ।
ਆ ਸ਼ਾਬਾਸ਼ ਯੋਧਿਆ, ਖਿਡਾਰੀਆਂ ਨੂੰ ਥੋੜਾ
ਆਵਾਜ਼ ਖਿੱਚ ਕੇ।
ਆਵਾਜ਼ ਹੋ ਰਿਹਾ ਖਿੱਚ ਕੇ, ਚੱਲ ਚੱਲ। ਉਹ ਬਹੁਤ ਬਹੁਤ ਸ਼ਾਨਦਾਰ ਭੱਜੇ ਤੇ ਆਵਾਜ਼ ਹੋ ਰਿਹਾ। ਉਹ ਖਾਲਸਾ ਗੱਜੇ, ਲੰਡੀ ਬੁੱਧੀ ਭੱਜੇ, ਭਾਈ ਭਾਈ ਕੰਡਾਂ ਵਿੱਚ ਵਜੇ, ਭੱਜਣ ਨੂੰ ਰਾਹ ਲੱਭੇ। ਸਤਿ ਸ੍ਰੀ ਅਕਾਲ।
ਆਏ ਜੀ ਸੋਟੀ। ਸ਼ਾਬਾਸ਼। ਖਿੱਚ ਕੇ।
ਬਾਬਾ ਜੀ, ਫੋਨ ਲਾਈਵ ਚੱਲ ਰਿਹਾ, ਬੰਦ ਕਰ ਦੋ।
ਬੰਦ ਕਰ।
ਮੈਂ ਨਹੀਂ ਕੀਤਾ, ਚੱਲ ਰਿਹਾ ਹਲੇ।
ਕਰ ਦਈਏ।
ਹਾਂਜੀ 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 ਸਰ।
ਆਪਣਾ ਫੋਨ ਫੜਾ ਦੋ। ਇੱਕ ਸ਼ਾਰਟ ਕਰ ਲੈਂਦਾ ਨਾ।
ਆ ਬਹੁਤ।